ਦੋਸਤੋ, ਪਿੰਡ ਬਾਸੀਆਂ ਬੇਟ ਦੇ ਵਿੱਚ ਦੇਖੋ ਗਰਾਊਂਡ ਦੀ ਤਿਆਰੀ ਚੱਲ ਰਹੀ ਆ, ਗਰਾਊਂਡ ਨੂੰ ਵਾਹਿਆ ਜਾ ਰਿਹਾ ਵਾ ਤੇ ਵਧੀਆ ਐਨ ਗਰਾਊਂਡ ਨੂੰ ਤਿਆਰੀ ਕਰਕੇ ਬਣਾ ਦੇਣਾ, ਨੌਜਵਾਨ ਬੱਚੇ ਖੇਡ ਸਕਣ ਵਧੀਆ ਇੱਥੇ, ਕਿਉਂਕਿ ਹਨਾ ਖੇਡਾਂ ਸਾਡੀ ਜ਼ਿੰਦਗੀ ਦੇ ਨਾਲ ਬਹੁਤ ਗੂੜਾ ਸੰਬੰਧ ਰੱਖਦੀਆਂ ਨੇ। ਇਹਦੇ ਨਾਲ ਹੀ ਅਸੀਂ ਕਹਿ ਲਓ ਤੰਦਰੁਸਤੀ ਮਾਣਦੇ ਹਾਂ। ਤੇ ਬਾਕੀ ਸੁਣਨ ਵਿੱਚ ਆਇਆ ਕਿ ਜਿਹੜੇ ਮੌਜੂਦਾ ਸਰਪੰਚ ਸਾਹਿਬ ਆ ਤੇ ਉਹ ਜਿਮ ਦੀ ਵੀ ਤਿਆਰੀ ਕਰਾ ਰਹੇ ਆ ਕਿ ਜਿਮ ਬਣੂਗਾ ਪਿੰਡ ਦੇ ਵਿੱਚ। ਇਹ ਚੀਜ਼ ਕਾਫੀ ਸਾਲਾਂ ਤੋਂ ਰੜਕ ਰਹੀ ਸੀ, ਸਾਡੇ ਪਿੰਡ ਦੇ ਵਿੱਚ ਨਾ ਜਿਮ ਨਹੀਂ ਸੀਗਾ, ਇਹਦੀ ਘਾਟ ਸੀਗੀ ਬਹੁਤ। ਤੇ ਜੇ ਸਰਪੰਚ ਬਣਾਉਂਦੇ ਆ ਤਾਂ ਬਹੁਤ ਹੀ ਕਹਿ ਲਓ ਖੁਸ਼ੀ ਦੀ ਗੱਲ ਆ ਤੇ ਅਸੀਂ ਵਧਾਈ ਵੀ ਦੇਣਾ ਦੇਣਾ ਚਾਹੁੰਦੇ ਆ ਸਰਪੰਚ ਨੂੰ। ਤੇ ਆਪਣੇ ਨਾਲ ਮੈਂਬਰ ਪੰਚਾਇਤ ਮੌਜੂਦ ਆ ਇਸ ਟਾਈਮ, ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਵੀਰ ਜੀ, ਹਾਂਜੀ, ਕਿੱਦਾਂ ਚੱਲ ਰਿਹਾ ਕਾਰਜ ਤੇ ਕਿੱਦਾਂ ਹੋ ਰਹੀ ਆ ਗੱਲਬਾਤ?
ਗਰਾਊਂਡ ਦਾ ਵੀਰ ਜੀ ਅੱਜ ਕੰਮ ਸ਼ੁਰੂ ਕੀਤਾ ਸਫਾਈ ਦਾ। ਘਾਹ ਘੂਹ ਬਹੁਤ ਹੋਇਆ ਹੋਇਆ ਸੀਗਾ, ਬੱਚੇ ਖੇਡਣ ਆਉਂਦੇ ਹੁੰਦੇ ਸੀਗੇ, ਘਾਹ ਵੱਧ ਗਿਆ ਮੀਂਹਾਂ ਤੋਂ ਬਾਅਦ।
ਠੀਕ ਹੈ, ਠੀਕ ਹੈ ਜੀ।
ਤੇ ਅੱਜ ਫਿਰ ਹੁਣ ਪਹਿਲਾਂ ਬਾਅਦ ਰਾ ਜੀ ਰੋਟਾਵੇਟਰ ਨਾਲ, ਹੁਣ ਸੁਹਾਗਾ ਸੁਹਾਗਾ ਮਾਰ ਕੇ ਵਧੀਆ ਹੋ ਜਾਊਗਾ ਜੀ, ਬੱਚੇ ਖੇਡਣ ਵਾਲੇ ਬਣਨਗੇ।
ਹਾਂਜੀ, ਬਿਲਕੁਲ ਜੀ।
ਤੇ ਬਾਕੀ ਇੱਧਰ ਇੱਕ ਟੋਆ ਜਿਹਾ ਪੈ ਗਿਆ ਸੀ ਉਦੋਂ ਮੀਂਹਾਂ ਦੇ ਨਾਲ, ਖਾਰ ਸੀਗੀ ਜੀ, ਇਹ 'ਚ ਵਾਹਵਾ ਪੈ ਗਈ ਸੀਗੀ, ਸਾਰਾ ਹੀ ਲੈ ਗਿਆ ਬਹਾ ਕੇ, ਕੰਧ ਡਿੱਗਣ ਵਾਲੀ।
ਹਾਂਜੀ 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 ਹਾਂਜੀ, ਕਾਫੀ ਕੰਪਲੀਟ ਵੀ ਕਰਦੇ ਸੀਗੇ, ਸਹੀ ਗੱਲ।
ਹਾਂਜੀ ਹਾਂ, ਲੋਕ ਜਦੋਂ ਆਉਂਦੇ ਸੀ ਫਿਰ ਉਹਨਾਂ ਨੂੰ ਉੱਧਰ ਦੀ ਲੰਘਣਾ ਪੈਂਦਾ ਸੀਗਾ ਜੀ।
ਬਿਲਕੁਲ ਜੀ,
ਹੁਣ ਸੁਹਾਗੇ ਦੇ ਨਾਲ ਚਲੋ ਮਿੱਟੀ ਕਰਕੇ ਇਹਨੂੰ ਪੱਧਰ ਕਰਕੇ ਇੰਟਰਲੋਕ ਪਈ ਹੈ ਜੀ, ਚਿਣੀ ਜਾਊ ਤੇ ਜਿਹੜੇ ਸੈਰ ਕਰਨ ਆਉਂਦੇ ਆ ਉਹ ਉਹਨਾਂ ਲਈ ਵਧੀਆ ਹੋ ਜੂ, ਸੌਖਾ ਹੋ ਜਾਊਗਾ ਜੀ।
ਬਿਲਕੁਲ ਜੀ। ਠੀਕ ਹੈ, ਠੀਕ ਹੈ।
ਤੇ
ਬਾਕੀ ਵੀਰ ਜੀ, ਆਪਣੇ ਜਿਮ ਬਾਰੇ ਸੁਣਿਆ ਸੀ ਵੀ ਜਿਮ ਬਣਾ ਰਹੇ ਆ ਸਰਪੰਚ ਸਾਹਿਬ।
ਹਾਂਜੀ ਹਾਂ, ਜਿਮ ਦਾ ਸਮਾਨ ਆ ਚੁੱਕਿਆ ਵਾ ਜੀ।
ਠੀਕ ਹੈ ਜੀ,
ਜਿਮ ਦਾ ਕਮਰਾ ਲਈ ਜਗ੍ਹਾ ਦੇਖ ਰਹੇ ਹਾਂ ਵੀ ਜਿੱਥੇ ਕਿਸੇ ਨੂੰ ਕੋਈ ਮਤਲਬ ਅੜਿੱਕਾ ਨਾ ਹੋਵੇ, ਉਹ ਜਗ੍ਹਾ ਦਾ ਜਿੱਦਣ ਹੋ ਗਿਆ ਉਦਣ ਹੀ ਜਿਮ ਦਾ ਕਮਰਾ ਤਿਆਰ ਕਰ ਲੈਣਾ।
ਠੀਕ ਹੈ ਜੀ,
ਸਮਾਨ ਆਇਆ ਪਿਆ ਸਾਰਾ ਜਿਮ ਦਾ, ਸਮਾ- ਸਮਾਨ ਪਹੁੰਚ ਚੁੱਕਿਆ ਵਾ।
ਠੀਕ ਹੈ, ਠੀਕ ਹੈ ਜੀ,
ਸਮਾਨ ਇਸ ਟਾਈਮ ਪੰਚਾਇਤ ਘਰ 'ਚ ਆਪਣਾ ਸਾਰਾ ਸੇਫ ਪਿਆ ਵਾ ਜੀ।
ਠੀਕ ਹੈ ਜੀ।
ਹਾਂ,
ਹੋਰ ਕੋਈ ਕਾਰਜ ਜਿਹੜਾ ਚੱਲਦਾ ਹੋਵੇ ਪਿੰਡ ਦੇ ਵਿੱਚ?
ਸ਼ਮਸ਼ਾਨ ਘਾਟ ਦਾ ਕੰਮ ਸ਼ੁਰੂ ਹੁਣ ਹੋ ਰਿਹਾ ਵਾ ਜੀ।
ਠੀਕ ਹੈ ਜੀ,
ਹਾਂਜੀ ਹਾਂ, ਸ਼ਮਸ਼ਾਨ ਘਾਟ ਦੇ ਬਰਾਂਡੇ ਦੀ ਹਾਲਤ ਖਸਤਾ ਸੀਗੀ ਤੇ ਉਹਦੇ ਲਈ ਹੁਣ ਪਰਸੋਂ ਜਾ ਕੇ ਸਾਰਾ ਹੋ ਗਿਆ, ਬਸ ਦੋ ਚੌ ਦਿਨਾਂ 'ਚ ਉਹਦਾ ਵੀ ਕੰਮ ਸ਼ੁਰੂ ਹੋ ਜਾਣਾ ਵਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਬਹੁਤ ਵਧੀਆ ਹੁਣ ਕੰਮ ਸ਼ੁਰੂ ਹੋਣਗੇ ਜੀ, ਸਾਰੇ ਕਰਾਂਗੇ ਕੰਮ ਜਿੰਨੇ ਵੀ ਰਹਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਸੀਵਰੇਜ ਤਾਂ ਤਕਰੀਬਨ ਠੀਕ ਆ, ਹੁਣ ਕਿਤੇ ਵੀ ਪਿੰਡ 'ਚ ਪਾਣੀ ਨਹੀਂ ਖੜ੍ਹਦਾ।
ਓਕੇ,
ਅੱਗੇ ਪਹਿਲਾਂ ਜਿਵੇਂ ਤੁਹਾਡੇ ਇੱਧਰ ਪੜੈਣ ਵਾਲੇ ਰਾਹ 'ਤੇ ਬਹੁਤ ਪਾਣੀ ਖੜ੍ਹਦਾ ਸੀ, ਲੋਕਾਂ ਨੂੰ ਦਿੱਕਤ ਆਉਂਦੀ ਸੀ, ਜੋ ਵੀ ਲੰਘਦਾ ਕਰਦਾ ਸੀ, ਤੇ ਹੁਣ ਉਹ ਬਿਲਕੁਲ ਰਾਹ ਸੁੱਕਾ ਵਾ ਜੀ।
ਹਾਂਜੀ, ਠੀਕ, ਠੀਕ ਹੈ ਜੀ,
ਇਹ ਜਿਹੜੀ ਆਪਾਂ ਉਦੋਂ ਪਾਈਪਲਾਈਨ ਪਾਤੀ ਸੀ, ਉਹਦੇ ਨਾਲ ਸਾਰੇ ਪਿੰਡ ਦਾ ਪਾਣੀ ਵਧੀਆ ਹੋ ਗਿਆ ਜੀ, ਹੁਣ ਛੱਪੜ 'ਚ ਆ ਜਾਂਦਾ ਵਾ।
ਠੀਕ ਹੈ ਜੀ, ਠੀਕ ਹੈ,
ਤੇ ਠੀਕ ਹੈ ਜੀ, ਬਹੁਤ ਵਧੀਆ ਕਾਰਜ ਹੋਣਗੇ ਹੁਣ।
ਠੀਕ ਹੈ ਜੀ। ਬਹੁਤ ਧੰਨਵਾਦ ਜੀ ਤੁਹਾਡਾ ਗੱਲ ਕਰਨ ਲਈ।
ਧੰਨਵਾਦ ਵੀਰ ਜੀ, ਧੰਨਵਾਦ ਵੀਰ ਜੀ।
ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਮੈਂਬਰ ਪੰਚਾਇਤ ਸਾਹਿਬ ਨੇ ਆਪਣੇ ਨਾਲ ਗੱਲ ਕੀਤੀ ਆ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਵਧੀਆ ਕਾਰਜ ਹੋਣਗੇ ਤੇ ਪਿੰਡ ਦੇ ਵਿੱਚ ਤਰੱਕੀ ਹੋਵੇਗੀ, ਅੱਗੇ ਨਾਲੋਂ ਖੁਸ਼ਹਾਲੀ ਆਵੇਗੀ। ਤਾਂ ਬੜਾ ਵਧੀਆ ਇਹ ਪੰਚਾਇਤ ਆ ਜਿਹੜੀ ਕੰਮ ਕਰ ਰਹੀ ਆ ਤੇ ਵਧਾਈ ਦੀ ਪਾਤਰ ਆ। ਤੇ ਦੋਸਤੋ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।